ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟਿਓ ਮਰਦ ਅਗੰਬੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਅਤੇ ਭਗਤ ਧੰਨਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ 10ਵਾਂ ਮਹਾਨ ਗੁਰਮਤਿ ਸਮਾਗਮ ਪਿੰਡ ਬੰਮਣਾ ਗੁਰਦੁਆਰਾ ਢੰਢੂਗਰ ਸਾਹਿਬ ਵਿਖੇ ਰੂਹਾਨੀ ਦੀਵਾਨ ਜੱਥੇਦਾਰ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਅਲਹੌਰਾਂ ਸਾਹਿਬ ਵਾਲਿਆਂ ਦੇ ਮਿਤੀ 31 ਜਨਵਰੀ ਤੋਂ 4 ਫਰਵਰੀ 2024, ਸਮਾਂ ਦੁਪਹਿਰ 1 ਵਜੇ ਤੋਂ 4 ਵਜੇ ਤੱਕ ਸਜਾਏ ਜਾਣਗੇ ਜੀ।
ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ ਜੀ।
ਠਾਠਾਂ ਮਾਰਦਾ ਨਗਰ ਕੀਰਤਨ ਮਿਤੀ 30 ਜਨਵਰੀ 2024, ਦਿਨ ਮੰਗਲਵਾਰ। ਇਹ ਨਗਰ ਕੀਰਤਨ ਗੁਰਦੁਆਰਾ ਢੰਢੂਗਰ ਸਾਹਿਬ ਤੋਂ ਚੱਲ ਕੇ ਗਾਜੇਵਾਸ, ਨਮਾਦਾ, ਕਾਦਰਪੁਰਾ, ਗਾਜੀਪੁਰ, ਬਿਸ਼ਨਪੁਰਾ, ਕਾਨਗੜ੍ਹ ਤੋਂ ਵਾਪਸੀ ਗੁਰਦੁਆਰਾ ਢੰਢੂਗਰ ਸਾਹਿਬ ਪਿੰਡ ਬੰਮਣਾ ਵਿਖੇ ਹੋਵੇਗੀ ਜੀ। ਅੰਮ੍ਰਿਤ ਸੰਚਾਰ 4 ਫਰਵਰੀ ਸਵੇਰੇ 9 ਵਜੇ ਕੀਤਾ ਜਾਵੇਗਾ ਜੀ। ਇਹਨਾਂ ਸਾਰੇ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ ਸੇਵਕ ਟੀਵੀ 24 YouTube channel ਤੇ ਕੀਤਾ ਜਾਵੇਗਾ ਜੀ। ਵੱਲੋਂ ਸਮੂਹ ਸਾਧ ਸੰਗਤ ਪਿੰਡ ਬੰਮਣਾ, ਸਮਾਣਾ। ਜਾਣਕਾਰੀ ਲਈ ਇਹਨਾਂ ਨੰਬਰਾਂ ਤੇ ਸੰਪਰਕ ਕਰੋ ਜੀ: 98768 01362, 99158 24851। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਕਰਿਆ, ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਸੱਤ ਕੋਲ ਜਿੱਤੇ ਨੇ, ਦਿਨ ਦਿਨ ਲਾਈ ਕਚਹਿਰੀ ਤਿੱਖੀ। ਤੇ ਮਾਂ ਦੇ ਲਾਲਚ ਮੈਂ ਸ਼ਾਹੀ ਦੇ ਛੱਡ ਕੇ ਬਣ ਗਏ ਸਿੱਖੀ। ਤੱਕ ਜਜ਼ਬਾ ਯੋਧਿਆਂ ਦਾ, ਯੋਧਿਆਂ ਦਾ, ਸੂਰਮਾ ਵੀਰਾਂ ਜੱਗ ਤੋਂ ਬਣਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ?